ਮੈਂ ਤੁਹਾਨੂੰ ਕੀ ਦੱਸਾਂ, ਇਹ ਗਲਤ ਆ ਜੀ।
ਇਹ ਗਲਤ?
ਹਾਂ,
ਹਾਂਜੀ, ਕਿੱਥੇ ਗਲਤ ਆ? ਦੱਸ ਤਾਂ ਸਹੀ, ਕਿੱਥੇ ਗਲਤ ਆ?
ਹਾਂ,
ਮੈਂ ਕਿ- ਕਿੱਥੋਂ ਲਿਆਂਦਾ ਸੀਗਾ ਮੋੜ ਕੇ, ਤੇ ਦੱਸ ਤਾਂ ਸਹੀ ਇੱਕ ਵਾਰੀ।
ਤਾਂ ਤੁਸੀਂ ਦਾਰੂ ਨਾਲ ਡੱਕੇ ਰਹੇ ਨੇ, ਫਿਕਰ ਕਾਹਦਾ ਤੁਹਾਨੂੰ?
ਦਾ- ਦਾਰੂ ਫਿਰ ਮੇਰੇ ਮਜਬੂਰੀ ਹੈ ਯਾਰ ਦਾਰੂ ਪੀਣੀ।
ਤੇ ਮਜਬੂਰੀ ਹੈ, ਕੋਈ ਤਾਂ ਕਾਰਨ ਹੋਊਗਾ ਹੀ। ਉਹ ਗਲਤ ਕਿਸੇ ਗੱਲੋਂ, ਕਿਹੜੀ ਗੱਲੋਂ ਗਲਤ ਆ ਉਹ?
ਇਹ ਖਰਾਬ ਆ ਜੀ, ਖਰਾਬ ਇਹ ਜੀ ਚਾਲੂ ਆ ਜੀ।
ਖਰਾਬ ਕਿਹੜੀ ਗੱਲੋਂ ਖਰਾਬ ਹੈ?
ਇਹਨਾਂ ਨੂੰ ਵੀਰ ਜੀ ਪੁੱਛੋ ਕਿੱਥੋਂ, ਕਿਹੜੇ ਸਬੂਤ ਆ, ਕੀ ਗੱਲਬਾਤ ਆ।
ਉਹ ਕਹਿੰਦਾ ਹਾਂ
ਜੇ ਮੇਰੀ ਭੈਣ ਹੁੰਦੀ ਆ ਮੇਰੇ ਕੋਲੇ, ਜੇ ਮੈਂ ਉਹਦੇ ਨਾਲ ਚਲੀ ਜਾਂਦੀ ਆ ਤੇ ਉਹਦੇ ਤੇ ਸ਼ੱਕ ਕਰਨ ਲੱਗ ਜਾਂਦੇ ਆ, ਜੇ ਮੇਰਾ ਭਰਾ ਆਉਂਦਾ ਵਾ ਉਹਦੇ ਤੇ ਸ਼ੱਕ ਕਰਨ ਲੱਗ ਜਾਂਦੇ ਆ।
ਹਾਂ,
ਉਹ ਜਾਲੀ ਭੈਣਾਂ ਬਣਾਈ ਬੈਠੀ ਹੈ ਯਾਰ।
ਤੁਹਾਡੀ ਕੋਈ ਭੈਣ ਹੈਗੀ ਕਿ ਨਹੀਂ ਹੈਗੀ ਸਕੀ?
ਨਹੀਂ, ਸਕੀ ਭੈਣ ਹੈ ਨਹੀਂ ਵੀਰ ਜੀ ਮੇਰੀ।
ਉਹ ਉਹ ਫਿਰ ਸੱਚੇ ਇਲਜ਼ਾਮ ਹੀ ਲਾਉਂਦਾ ਤੁਹਾਡੇ।
ਭਰਾ ਮੇਰਾ ਸਕਾ ਵੀ ਹੈਗਾ, ਮੈਂ ਇੱਕ ਭਰਾ ਹੋਰ ਮੇਰਾ ਬਣਿਆ ਹੋਇਆ ਵਾ, ਉਹ ਮੇਰਾ ਪਤਾ ਸ਼ਤਾ ਲੈਣ ਆਉਂਦੇ ਆ।
ਹਾਂ, ਅੱਛਾ,
ਜੇ ਉਹ ਆਉਂਦੇ ਵੀ ਆ ਚ ਕੀ ਕਿਹੜੀ ਬੁਰਾਈ ਆ?
ਤੇ ਉਹ- ਇਹਦਾ ਉਹ ਜਾਲੀ ਜਿਹਾ ਭਰਾ ਬਣਾਇਆ ਹੋਇਆ, ਉਹ ਆਉਂਦਾ ਤੇ ਸਕੇ ਭਰਾਵਾਂ ਨੂੰ ਕਿੱਥੇ ਟਾਈਮ ਲੱਗਦਾ ਯਾਰ, ਆਪਦੇ ਕੰਮਾਂ ਕਾਰਾਂ 'ਚ ਰੱਜੇ ਆ ਉਹ।
ਹਾਂ, ਅੱਛਾ,
ਕਹਿੰਦਾ ਵੀਰ ਜੀ, ਇਹਨਾਂ ਨੇ ਜੋ ਕੁਛ ਤੁਹਾਨੂੰ ਗੱਲਾਂ ਕਹੀਆਂ ਸਭ ਝੂਠੀਆਂ ਹੈਗੀਆਂ, ਠੀਕ ਆ ਨਾ? ਇਹਨਾਂ ਨੇ ਤਾਂ ਹਰ ਇੱਕ ਇਨਸਾਨ ਤੇ ਸ਼ੱਕ ਕਰਦੇ ਆ।
ਹਾਂ ਹਾਂ।
ਯਾਰ ਮੈਂ ਇਹਨੂੰ ਸਬੂਤ ਵਿਖਾ ਦਿੰਦਾ, ਮਰੀ ਜਾਂਦੀ ਐ ਐਵੇਂ।
ਕਿੱਥੇ ਸਬੂਤ ਆ? ਦਿਖਾਓ ਇਹਨਾਂ ਨੂੰ।
ਬਾਈ ਜੀ, ਜਦੋਂ ਤੁਹਾਡੇ ਉਹ ਘਰੇ ਆਉਣ ਲੱਗਿਆ ਇਹਦਾ ਭਰਾ, ਠੀਕ ਹੈ, ਉਦੋਂ ਤੋਂ ਤੁਸੀਂ ਦਾਰੂ ਪੀਣ ਲੱਗੇ ਆ?
ਹਾਂਜੀ, ਜਦੋਂ ਜਿੱਦੇ ਆਉਂਦਾ ਉਹ ਮਗਰ ਮੋਟਰਸਾਈਕਲ ਤੇ ਬਹਿ ਜਾਂਦੀ ਛਾਲ ਮਾਰ ਕੇ।
ਹਾਂ, ਜੇ ਕੋਈ ਸਬੂਤ ਹੋਊਗਾ ਤਾਂ ਹੀ ਕਰਕੇ ਉਹ ਕਹਿੰਦਾਗਾ।
ਆ ਕੀ ਕਰਦੀ ਆ, ਫਿਰ ਪੁੱਛੋ ਇਹਨਾਂ ਨੂੰ, ਸਬੂਤ ਦਿਓ।
ਉਹ ਵਿਚਾਰੇ ਤੋਂ ਬੋਲਿਆ ਨਹੀਂ ਜਾਂਦਾਗਾ।
ਮੋਬਾਈਲ 'ਚ ਵੇਖ ਲਓ, ਆ ਆ ਵੇਖੋ ਹੁਣ ਭਰਾ ਐਂ ਬਹਿੰਦੇ ਹੁੰਦੇ ਆ, ਲੱ- ਲੱਤਾਂ ਲੱ- ਲੱਤਾਂ ਤੇ ਲੱਤਾਂ ਧਰ ਕੇ ਐਂ ਬਹਿੰਦੇ ਹੁੰਦੇ ਭਰਾ।
ਹਾਂ ਬਿਲਕੁਲ, ਆ ਕਹਿੰਦਾ ਭਰਾ।
ਇਹ ਸਾਰੀਆਂ ਝੂਠੀਆਂ ਗੱਲਾਂ ਮੈਂ ਮੋਬਾਈਲ 'ਚ ਭੰਦੂ ਤੇਰਾ। ਇਹ ਕੁੱਤਿਆਂ ਤੂੰ ਕਿੱਥੋਂ ਖਿੱਚ ਲੀਆਂ ਫੋਟੋਆਂ?
ਅੱਛਾ, ਹੁਣ ਤੁਹਾਨੂੰ ਸਬੂਤ ਮਿਲ ਗਿਆ ਤਾਂ ਤੁਸੀਂ ਆਨੇ ਵੀ ਫੋਟੋਆਂ ਕਿੱਥੋਂ ਖਿੱਚ ਲਈਆਂ?
ਹਾਂਜੀ
ਕਹਿੰਦੇ ਹੱਸਦੇ ਵਸਦੇ ਘਰ ਤਬਾਹ ਹੋ ਜਾਂਦੇ ਆ। ਅੱਜ ਦੋ ਜਵਾਕਾਂ ਦੀ ਮਾਂ, ਜਿਹੜਾ ਇੱਕ ਪੰਦਰਾਂ ਸੌ ਰੁਪਿਆ ਦਿਹਾੜੀ ਪਾਉਣ ਵਾਲਾ ਬੰਦਾ ਤੇ ਅੱਜ ਸ਼ਰਾਬ ਕਰਕੇ ਆਪਣੇ ਘਰੇ ਬੈਠਾ ਆਪਣੇ ਘਰ ਨੂੰ ਤਬਾਹ ਕਰਤਾ, ਜਿਹੜਾ ਆਪਣੇ ਘਰ ਨੂੰ ਇੱਕ ਤਰ੍ਹਾਂ ਦਾ ਖੁੰਝੇ ਲਾਤਾ। ਇਹ ਗੱਲ ਸੱਚੀ ਆ?
ਹਾਂਜੀ ਵੀਰ ਜੀ, ਇਹ ਗੱਲ ਸੱਚੀ ਆ।
ਦਾਰੂ ਪੀਂਦਾਗਾ?
ਹਾਂਜੀ, ਸਵੇਰ ਸ਼ਾਮ ਦਾਰੂ ਪੀਂਦੇ ਆ ਇਹ।
ਅੱਛਾ ਜੀ।
ਹਾਂਜੀ।
ਦਾਰੂ ਬਈ ਕਾਹਤੋਂ ਪੀਣ ਲੱਗ ਗਿਆ ਤੂੰ?
ਉਹ ਮੇਰੀ ਮਜਬੂਰੀ ਹੈ ਜੀ,
ਮਜਬੂਰੀ ਕਿਹੜੀ ਏਡੀ ਵੱਡੀ ਮਜਬੂਰੀ ਹੋ ਗਈ ਤੇਰੀ?
ਉਹ ਮੈਂ ਦੱਸ ਨਹੀਂ ਸਕਦਾ, ਮੇਰੀ ਮਜਬੂਰੀ ਹੈ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਲੱਕੜ ਦਾ ਕੰਮ ਕਰਦਾ, ਮਿਸਤਰੀ ਹਾਂ ਜੀ।
ਅੱਛਾ, ਲੱਕੜ ਦਾ ਕੰਮ ਕਰਦੇ ਹੋ, ਮਿਸਤਰੀ ਹੋ, ਚੰਗੇ ਪੈਸੇ ਛਾਪਦੇ ਹੋਵੋਗੇ, ਵਧੀਆ ਨਾਮ ਸੀ ਮੈਂ ਸੁਣਿਆ ਤੁਹਾਡਾ।
ਹਾਂਜੀ, ਫੁੱਲ ਜੀ। ਹਾਂ ਹਾਂਜੀ,
ਵਧੀਆ ਕੰਮਕਾਰ ਸੀਗਾ, ਨਾਮ ਸੀ ਵਿਆਹ।
ਹਾਂਜੀ ਵੀਰ ਜੀ, ਬਹੁਤ ਵਧੀਆ ਕੰਮਕਾਰ ਸੀ। ਆਹ ਕੁਛ ਟਾਈਮ ਹੋ ਗਿਆ, ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ।
ਅੱਛਾ।
ਇਹ ਬਸ ਚੌਵੀ ਘੰਟੇ ਸ਼ਰਾਬ ਹੀ ਪੀਂਦੇ ਰਹਿੰਦੇ ਆ। ਕੋਈ ਘਰ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਕੋਈ ਲੈਣ ਦੇਣ ਦਾ ਨਹੀਂ।
ਹਾਂ
ਜਿਹੜਾ ਵੀ ਕੋਈ ਘਰੇ ਆਉਂਦਾ ਕੰਮ ਨੂੰ, ਉੱਥੋਂ ਹੀ ਇਹ ਜਵਾਬ ਦੇ ਦਿੰਦੇ ਆ।
ਜੀ।
ਬਸ ਚੌਵੀ ਘੰਟੇ ਬਸ ਸ਼ਰਾਬ। ਹੋਰ ਇਹਨਾਂ
ਅੱਛਾ, ਜਦੋਂ ਕੋਈ ਘਰੇ ਕੰਮ ਕਹਿਣ ਵਾਸਤੇ ਆਉਂਦਾਗਾ ਉਦੋਂ ਜਵਾਬ ਦਿੰਦੇ ਆ ਕੰਮ?
ਹਾਂਜੀ, ਇਹ ਜਵਾਬ ਦੇ ਦਿੰਦੇ ਆ ਬਸ।
ਬਾਈ ਤੁਹਾਡਾ ਇੰਨਾ ਸੋਹਣਾ ਕੰਮ ਹੈ, ਤੁਸੀਂ ਇਹਨੂੰ ਹੁਣ ਜਵਾਬ ਦੇਣਾ, ਤੁਹਾਡੇ ਸਾਰੇ ਮਸ਼ੀਨਾਂ ਮਸ਼ੂਨਾਂ ਸੰਦ ਸੁੰਦ ਘਰੇ ਪਿਆ ਹਨਾ, ਹੈਗਾ ਸਾਰਾ ਕੁਝ?
ਹਾਂਜੀ ਹੈਗਾ ਜੀ।
ਹੁਣ ਤੁਸੀਂ ਜੇ ਕੋਈ ਕੰਮ ਕਹਿਣ ਦਾ ਜਵਾਬ ਦੇ ਦਿੰਦੇ।
ਉਹ ਮਜਬੂਰੀ ਆ ਜੀ ਤਾਂ।
ਮਜਬੂਰੀ ਐਡੀ ਕੀ ਕਾਰਨ ਬਣ ਗਿਆ ਜਿਹੜਾ ਤੁਹਾਡਾ ਘਰ ਵੀ ਇੱਕ ਤਰ੍ਹਾਂ ਦਾ ਖੁੰਝੇ ਲੱਗ ਗਿਆ?
ਬਸ ਦੱਸਣ ਵਾਲੀ ਨਹੀਂ ਜੀ ਗੱਲ, ਮਜਬੂਰੀ ਹੈ।
ਜੇਕਰ ਦੱਸੋਗੇ ਹੋ ਸਕਦਾ ਵੀ ਤੁਹਾਡਾ ਜਿਹੜਾ ਮਸਲਾ ਹੱਲ ਹੋ ਜੇ, ਜਿਹੜੀ ਤੁਹਾਡੀ ਘਰ ਵਾਲੀ ਨੇ ਵੀ ਆਪਣੇ ਪਰਿਵਾਰ ਨੂੰ ਖੁਸ਼ ਕਰਨ ਵਾਸਤੇ, ਆਪਣੇ ਪਰਿਵਾਰ ਨੂੰ ਇੱਕ ਚੰਗੀ ਲਾਈਨ ਤੇ ਤੋਰਨ ਵਾਸਤੇ ਵੀ ਉਹ ਤੁਹਾਡੇ ਸਾਹਮਣੇ ਅੱਜ ਮੀਡੀਆ ਵਾਲੇ ਬੁਲਾਏ ਆ।
ਕੋਈ ਖੁਸ਼ ਕਰਨ ਵਾਸਤੇ ਨਹੀਂ ਗਾ ਜੀ।
ਹਾਂ,
ਇਹ ਮੈਂ ਤੁਹਾਨੂੰ ਕੀ ਦੱਸਾਂ, ਇਹ ਗਲਤ ਆ ਜੀ।
ਇਹ ਗਲਤ।
ਹਾਂਜੀ।
ਹਾਂਜੀ, ਕਿੱਥੇ ਗਲਤ ਆ ਦੱਸ ਤਾਂ ਸਹੀ, ਕਿੱਥੇ ਗਲਤ ਆ ਮੈਂ?
ਹਾਂ
ਕਿ ਕਿੱਥੋਂ ਲਿਆਂਦਾ ਸੀਗਾ ਮੋੜ ਕੇ, ਤੂੰ ਦੱਸ ਤਾਂ ਸਹੀ ਇੱਕ ਵਾਰੀ।
ਹਾਂ
ਓਏ ਮੈਨੂੰ ਪਤਾ ਕਿੱਥੇ ਗਲਤ ਆ ਤੂੰ, ਆ ਜਾ ਤੂੰ।
ਹਾਂ।
ਇਹ ਜੀ ਗਲਤ ਆ ਜੀ ਇਹ, ਮੈਂ ਤੁਹਾਨੂੰ ਦੱਸਤਾ ਜੀ।
ਅੱਛਾ, ਉਹ ਇਲਜ਼ਾਮ ਲਾ ਰਿਹਾ ਵੀ ਕਹਿੰਦਾ ਗਲਤ ਆ ਤੁਸੀਂ।
ਹਾਂਜੀ।
ਇਹਨਾਂ ਨੂੰ ਪੁੱਛੋ ਕਿੱਥੇ ਗਲਤ ਆ ਮੈਂ। ਜੇ ਮੇਰਾ ਭਰਾ ਆ ਜਾਂਦਾ ਮੈਂ ਉਹਨਾਂ ਨਾਲ ਚਲੀ ਜਾਂਦੀ ਆ, ਜੇ ਮੇਰੀ ਭੈਣ ਹੁੰਦੀ ਆ ਮੈਂ ਉਹਨਾਂ ਨਾਲ ਜਾਂਦੀ ਆ। ਇਹਨਾਂ ਨੂੰ ਪੁੱਛੋ ਤਾਂ ਸਹੀ ਕਿੱਥੇ ਲਿਆਂਦਾ ਸੀ ਮੋੜ ਕੇ, ਕੀ ਕੀਤਾ ਸੀਗਾ। ਆਹ ਤਾਂ ਚੌਵੀ ਘੰਟੇ ਸ਼ਰਾਬ ਨਾਲ ਰੱਜੇ ਰਹਿੰਦੇ ਆ, ਇਹਨਾਂ ਨੂੰ ਕੋਈ ਫਿਕਰ ਨਹੀਂ ਜਵਾਕਾਂ ਦਾ, ਨਾ ਮੇਰਾ ਨਾ ਘਰ-ਬਾਰ ਦਾ।
ਅੱਛਾ, ਉਹ ਕਹਿੰਦੇ ਵੀ ਤੁਹਾਨੂੰ ਘਰ-ਬਾਰ ਦਾ ਫਿਕਰ ਨਹੀਂਗਾ, ਵੀ ਜਵਾਕਾਂ ਦਾ ਕੋਈ ਫਿਕਰ ਨਹੀਂਗਾ।
ਪੁੱਛੋ ਇਹਨਾਂ ਨੂੰ ਤੁਸੀਂ।
ਨਹੀਂ ਜੀ, ਫਿਕਰ ਤਾਂ ਹੈਗਾ ਜਵਾਕਾਂ ਦਾ ਮੈਨੂੰ।
ਤੇ ਫਿਕਰ ਹੈਗਾ, ਤੁਸੀਂ ਦਾਰੂ ਨਾਲ ਡੱਕੇ ਰਹੇ ਨੇ, ਫਿਕਰ ਕਾਹਦਾ ਤੁਹਾਨੂੰ?
ਦਾ- ਦਾਰੂ ਫਿਰ ਮੇਰੇ ਮਜਬੂਰੀ ਹੈ ਯਾਰ ਦਾਰੂ ਪੀਣੀ।
ਤੇ ਮਜਬੂਰੀ ਹੈ, ਕੋਈ ਤਾਂ ਕਾਰਨ ਹੋਊਗਾ ਹੀ। ਉਹ ਗਲਤ ਕਿਸੇ ਗੱਲੋਂ, ਕਿਹੜੀ ਗੱਲੋਂ ਗਲਤ ਉਹ?
ਇਹ ਖਰਾਬ ਆ ਜੀ ਇਹ।
ਖਰਾਬ ਕਿਹੜੀ ਗੱਲੋਂ ਖਰਾਬ ਹੈ?
ਖਰਾਬ ਇਹ ਜੀ ਚਾਲੂ ਆ ਜੀ ਜਨਾਨੀ।
ਇਹਨਾਂ ਨੂੰ ਪੁੱਛੋ ਕਿੱਥੇ ਖਰਾਬ ਆ, ਕਿਹਦੇ ਕੋਲੇ ਮੈਨੂੰ ਲਿਆਂਦਾ ਇਹਨਾਂ ਨੇ ਵਾਪਸ, ਕਿੱਥੇ ਮੈਂ ਗਈ ਸੀਗੀ। ਇਹਨਾਂ ਨੂੰ ਪੁੱਛੋ ਤਾਂ ਸਹੀ। ਜੇ ਦੋ ਬੰਦੇ ਘਰੇ ਕੰਮ ਲਈ ਇਹਨਾਂ ਨੂੰ ਕਹਿਣ ਆਉਂਦੇ ਆ, ਉਹਨਾਂ ਨੂੰ ਜਵਾਬ ਦੇ ਦਿੰਦੇ ਆ। ਨਾ ਇਹਨਾਂ ਨੇ ਘਰੇ ਕੋਈ ਸੌਦਾ ਪਾਣੀ ਲਿਆ ਕੇ ਦੇਣਾ ਵਾ।
ਅੱਛਾ ਜੀ।
ਚੌਵੀ ਘੰਟੇ ਸ਼ਰਾਬ ਦੀ ਬੋਤਲ ਇੱਕ ਦੁਪਹਿਰੇ ਪੀ ਲਈ, ਇੱਕ ਸੁਬਾਹ ਪੀ ਲਈ, ਆ ਇਹਨਾਂ ਕੋਲੇ ਕੰਮ ਹੈਗਾ। ਇਹਨਾਂ ਨੂੰ ਪੁੱਛੋ ਤਾਂ ਸਹੀ।
ਨਹੀਂ ਦਾ ਅਕਸਰ ਕੰਮ ਕਰਦੇ ਹੋਣਗੇ, ਦਾਰੂ ਵੀ ਪੈਸਿਆਂ ਦੀ ਆਉਂਦੀ ਆ।
ਇਹ ਮੈਨੂੰ ਨਹੀਂ ਪਤਾ ਕਿੱਥੋਂ ਹੱਲ ਕਰਦੇ ਆ, ਉਹ ਜਿਹੇ ਬੰਦਿਆਂ ਨਾਲ ਇਹਨਾਂ ਦੀ ਉੱਠਣੀ ਬਹਿਣੀ ਆ।
ਅੱਛਾ,
ਹਾਂਜੀ, ਉਹਨਾਂ ਤੋਂ ਉਧਾਰ ਫੜ ਫੜ ਕੇ ਪੀ ਜਾਂਦੇ ਆ, ਮੈਨੂੰ ਨਹੀਂ ਪਤਾ ਇਹ ਕੀ ਕਰਦੇ ਆ।
ਵਿਆਹ ਤੋਂ ਪਹਿਲਾਂ ਦਾਰੂ ਪੀਂਦਾ ਸੀਗਾ ਮੁੰਡਾ?
ਨਹੀਂ ਜੀ, ਵਿਆਹ ਤੋਂ ਪਹਿਲਾਂ ਨਹੀਂ ਪੀਂਦੇ ਸੀਗੇ।
ਵਿਆਹ ਤੋਂ ਪਹਿਲਾਂ ਪੀਂਦੇ ਨਹੀਂ, ਤੁਸੀਂ ਹੁਣ ਹੀ ਦਾਰੂ ਪੀਣ ਲੱਗੇ।
ਨਹੀਂ, ਨਹੀਂ ਪੀਂਦਾ ਸੀਗਾ ਜੀ, ਹੁਣ ਹੀ ਪੀਣ ਲੱਗਾ ਜੀ।
ਅੱਛਾ, ਫਿਰ ਪੈਸੇ ਦਾ ਜੁਗਾੜ ਕਿੱਥੋਂ ਹੁੰਦਾਗਾ?
ਮੈਂ ਦਿਹਾੜੀ ਦੂੜੀ ਲਾ ਆਉਣਾ ਕਿਤੇ ਨਾ ਕਿਤੇ ਜੀ, ਕੰਮ ਕੁਮ ਕਰੇ।
ਅੱਛਾ, ਚੰਗਾ ਠੇਕੇਦਾਰ ਸੀ ਤੁਸੀਂ ਮੈਂ ਸੁਣਿਆ, ਤੇ ਫਿਰ ਹੁਣ ਐਡੀ ਕੀ ਨੌਬਤ ਆ ਗਈ?
ਹਾਂ ਹਾਂਜੀ।
ਉਹ ਕਹਿੰਦੀ ਮੈਂ ਤਾਂ ਗਲਤ ਹੈ ਨਹੀਂ।
ਉਹ ਮੈਨੂੰ ਪਤਾ ਨਾ ਗਲਤ ਆ।
ਤੁਹਾਨੂੰ ਸਬੂਤ ਹੈਗੇ ਕੋਈ ਤੁਹਾਡੇ ਕੋਲ?
ਸਭ ਸਬੂਤ ਹੈਗੇ ਆ ਮੇਰੇ ਕੋਲੇ।
ਇਹਨਾਂ ਨੂੰ ਵੀਰ ਜੀ ਪੁੱਛੋ ਕਿੱਥੋਂ ਕਿਹੜੇ ਸਬੂਤ ਆ, ਕੀ ਗੱਲਬਾਤ ਆ।
ਉਹ ਕਹਿੰਦਾ ਹਾਂ
ਜੇ ਮੇਰੀ ਭੈਣ ਹੁੰਦੀ ਆ ਮੇਰੇ ਕੋਲੇ, ਜੇ ਮੈਂ ਉਹਦੇ ਨਾਲ ਚਲੀ ਜਾਂਦੀ ਆ ਤੇ ਉਹਦੇ ਤੇ ਸ਼ੱਕ ਕਰਨ ਲੱਗ ਜਾਂਦੇ ਆ।
ਹਾਂ,
ਜੇ ਮੇਰਾ ਭਰਾ ਆਉਂਦਾ ਵਾ ਉਹਦੇ ਤੇ ਸ਼ੱਕ ਕਰਨ ਲੱਗ ਜਾਂਦੇ ਆ।
ਉਹ ਕਹਿੰਦੇ ਵੀ ਜਿਹੜੀ ਮੇਰੀ ਭੈਣ ਆਉਂਦੀ ਆ ਉਹਦੇ ਤੇ ਸ਼ੱਕ ਕਰਦੀ, ਸਕੀ ਭੈਣ ਆਉਂਦੀ ਆ, ਕੋਈ ਹੋਰ ਭੈਣ ਬਣਾਈ ਨੇ?
ਉਹ ਜਾਲੀ ਭੈਣਾਂ ਬਣਾਈ ਬੈਠੀ ਹੈ ਯਾਰ।
ਉਹ ਕਹਿੰਦਾ ਜਾਲੀ ਭੈਣਾਂ ਬਣਾਈ ਬੈਠੀ।
ਕੋਈ ਐ ਜਾਲੀ ਵੀਰ ਜੀ ਭੈਣਾਂ ਬਣ ਜਾਣਗੀਆਂ? ਕੋਈ ਰਿਸ਼ਤੇ ਨਿਭਾਉਂਦਾ ਹੁੰਦਾ ਜਾਲੀ?
ਹਾਂ,
ਜਾਲੀ ਤਾਂ ਇਹ ਖੁਦ ਬਣੇ ਬੈਠੇ ਆ।
ਉਹ ਕਹਿੰਦੇ ਵੀ ਜਾਲੀ ਕੋਈ ਭੈਣ ਨਹੀਂ, ਮੇਰੀ ਸਕੀ ਭੈਣ ਆਉਂਦੀ
ਜਾਂ ਸਕੀ ਨਾ ਆਉਂਦੀ ਆ, ਐਂ ਬਣਾ ਲੈਂਦੀਆਂ ਇਹ ਗਾਂ ਦੀ ਗਾਂ ਭੈਣਾਂ।
ਅੱਛਾ, ਉਹ ਕਹਿੰਦਾ ਵੀ ਕੋਈ ਸਕੀ ਭੈਣ ਨਹੀਂ ਆਉਂਦੀ, ਕੋਈ ਭੈਣ ਹੈਗੀ ਤੁਹਾਡੀ?
ਇਹ ਸਾਰੀਆਂ ਗੱਲਾਂ ਇਹਨਾਂ ਦੀਆਂ ਝੂਠੀਆਂ ਵੀਰ ਜੀ।
ਉਹ ਮੈਂ ਤੁਹਾਨੂੰ ਇਹ ਗੱਲ ਪੁੱਛ ਰਿਹਾ ਵੀ ਇਹਦੀ ਭੈਣ ਹੈ, ਤੁਹਾਡੀ ਕੋਈ ਭੈਣ ਹੈਗੀ ਹੈ ਕਿ ਨਹੀਂ ਹੈਗੀ?
ਹਾਂਜੀ ਹਾਂਜੀ ਹੈਗੀ ਆ।
ਸਕੀ ਭੈਣ?
ਨਹੀਂ, ਸਕੀ ਭੈਣ ਹੈ ਨਹੀਂ ਵੀਰ ਜੀ ਮੇਰੀ।
ਉਹ ਉਹ ਫਿਰ ਸੱਚੇ ਇਲਜ਼ਾਮ ਹੀ ਲਾਉਂਦਾ ਤੁਹਾਡੇ ਤੇ।
ਕੋਈ ਇਲਜ਼ਾਮ ਨਹੀਂ ਹੈਗਾ, ਇਹਨਾਂ ਸ- ਜੋ ਵੀ ਮਨਘੜਤ ਗੱਲਾਂ ਬਣਾਈਆਂ ਹੋਈਆਂ ਇਹਨਾਂ ਦੀਆਂ, ਠੀਕ ਹੈ ਨਾ।
ਭਰਾ ਭਰਾ ਹੈਗਾ ਤੁਹਾਡਾ ਭਰਾ?
ਹਾਂਜੀ, ਭਰਾ ਹੈਗਾ ਵਾ।
ਭਰਾ ਸਕਾ ਭਰਾ ਇਹਦਾ?
ਹਾਂਜੀ, ਭਰਾ ਹੈਗਾ ਜੀ।
ਭਰਾ ਹੈਗਾ? ਹੈਂ?
ਉਹ ਤਾਂ ਉਹ ਤਾਂ ਕਿਤੇ ਆਇਆ ਹੀ ਨਹੀਂ ਭਰਾ, ਤਾਂ ਹੋਰ ਹੀ ਤੁਰੇ ਫਿਰਦੇ ਇੱਥੇ ਪਤਾ ਨਹੀਂ ਕਿਹੜੇ।
ਅੱਛਾ, ਭਰਾ ਤੁਹਾਡਾ ਸਕਾ ਕਿ ਨਹੀਂ ਸਕਾ?
ਭਰਾ ਮੇਰਾ ਸਕਾ ਵੀ ਹੈਗਾ, ਮੈਂ ਇੱਕ ਭਰਾ ਹੋਰ ਮੇਰਾ ਬਣਿਆ ਹੋਇਆ ਵਾ, ਉਹ ਮੇਰਾ ਪਤਾ ਸ਼ਤਾ ਲੈਣ ਆਉਂਦੇ ਆ।
ਹਾਂ। ਅੱਛਾ।
ਜੇ ਉਹ ਆਉਂਦੇ ਵੀ ਆ ਚ ਕੀ ਕਿਹੜੀ ਬੁਰਾਈ ਆ?
ਅੱਛਾ।
ਹਾਂਜੀ, ਜੇ ਦੁੱਖ ਸੁੱਖ ਉਹਨਾਂ ਨਾਲ ਸਾਂਝਾ ਕਰਦੀ ਆ, ਫਿਰ ਮੈਂ ਮਾੜੀ ਹੋ ਗਈ?
ਬਈ ਉਹ ਕਹਿੰਦਾ ਭਰਾ ਸਕਾ ਜਿਹੜਾ ਉਹ ਨਹੀਂ ਆਉਂਦਾਗਾ, ਹੋਰ ਭਰਾ ਉਹਦੇ ਬਾਰੇ ਤੁਸੀਂ ਗੱਲ।
ਹਾਂ ਹਾਂਜੀ, ਉਹ ਇਹਦਾ ਊਂ ਹੀ ਜਾਲੀ ਜਿਹਾ ਭਰਾ ਬਣਾਇਆ ਹੋਇਆ, ਉਹ ਆਉਂਦਾ।
ਹਾਂ। ਅੱਛਾ।
ਤੇ ਸਕੇ ਭਰਾਵਾਂ ਨੂੰ ਕਿੱਥੇ ਟਾਈਮ ਲੱਗਦਾ ਯਾਰ, ਆਪਦੇ ਕੰਮਾਂ ਕਾਰਾਂ 'ਚ ਰੱਜੇ ਆ ਉਹ।
ਅੱਛਾ, ਉਹਦੇ ਕੋਲੇ ਟਾਈਮ ਹੈਗਾ ਗਾ।
ਉਹਦਾ ਉਹ ਤਾਂ ਤੀਜੇ ਚੌਥੇ ਦਿਨ ਹੀ ਆਉਂਦਾ।
ਹਾਂ, ਵੇਖੋ ਉਹ ਕਹਿੰਦਾ ਵੀ ਸਕਾ ਭਰਾ ਤਾਂ ਤੁਹਾਡਾ ਇੱਕ ਆਉਂਦਾ ਨਹੀਂ, ਆਉਂਦਾ ਨਹੀਂ ਆ, ਇਹ ਗੱਲ ਸਹੀ ਆ?
ਹਾਂਜੀ, ਉਹਨਾਂ ਦਾ ਕੰਮ ਕੁਛ ਜ਼ਿਆਦੇ ਹੈਗਾ ਵਾ, ਉਹਨਾਂ ਕੋਲੇ ਟਾਈਮ ਨਹੀਂ ਹੈਗਾ ਵੀਰ ਜੀ, ਠੀਕ ਆ।
ਹਾਂ। ਅੱਛਾ।
ਉਹ ਮੇਰਾ ਭਰਾ ਦੂਜਾ ਜਿਹੜਾ ਬਣਾਇਆ ਉਹ ਆਉਂਦਾ ਹੈਗਾ, ਇਹ ਉਹਨਾਂ ਤੇ ਸ਼ੱਕ ਕਰਦੇ ਆ ਕਿ ਇਹਦੇ ਕੋਲੇ ਕਿਉਂ ਆਉਂਦੇ ਆ।
ਅੱਛਾ।
ਆਪ ਤਾਂ ਇਹਨਾਂ ਨੇ ਸ਼ਰਾਬ ਨਾਲ ਰੱਜੇ ਰਹਿਣਾ ਵਾ, ਘਰੇ ਆਟਾ ਨਹੀਂ ਹੁੰਦਾ, ਉਹਦਾ ਵੀ ਮੈਂ ਹੱਲ ਕਰਨਾ।
ਹਾਂ। ਆਟਾ ਦਾਲ ਦੀ ਤਾਂ ਗੱਲ ਜਿਹੜੀ ਤੁਹਾਡੀ ਬਾਅਦ ਵਿੱਚ ਹੋ ਜਾਊਗੀ, ਠੀਕ ਹੈ ਨਾ? ਉਹ ਜਿਹੜੀ ਗੱਲ ਕੀ ਹੈ ਵੀ ਮਾਮਲਾ ਵੇਖੋ ਕੀ ਸਾਹਮਣੇ ਆਇਆ ਨਿਕਲ ਕੇ ਵੀ ਸਕਾ ਭਰਾ ਨਹੀਂ ਘਰੇ ਆਉਂਦਾਗਾ, ਜਿਹੜਾ ਊਂ ਜਾਲੀ ਭਰਾ ਬਣਾਇਆਗਾ ਉਹਦੇ ਕਰਕੇ ਜਿਹੜਾ ਤੁਹਾਡੇ ਪ- ਪਰਿਵਾਰ ਦੇ ਵਿੱਚ ਵਿਗਾੜ ਪੈ ਰਿਹਾ ਹੈਗਾ।
ਕੋਈ ਵਿਗਾੜ ਨਹੀਂ ਪੈਂਦਾ ਵੀਰ ਜੀ, ਇਹਨਾਂ ਨੇ ਜੋ ਕੁਛ ਤੁਹਾਨੂੰ ਗੱਲਾਂ ਕਹੀਆਂ ਸਭ ਝੂਠੀਆਂ ਹੈਗੀਆਂ, ਠੀਕ ਆ ਨਾ। ਇਹਨਾਂ ਨੇ ਤਾਂ ਹਰ ਇੱਕ ਇਨਸਾਨ ਤੇ ਸ਼ੱਕ ਕਰਦੇ ਆ।
ਉਹ ਕਹਿੰਦੇ ਵੀ ਐਵੇਂ ਅਹ, ਸ਼ੱਕ ਕਰਦੇ ਆ।
ਐਵੇਂ ਕਿਉਂ ਸ਼ੱਕ ਕਰਦੇ ਯਾਰ?
ਹਾਂ।
ਮੈਂ ਇਹਨੂੰ ਸਬੂਤ ਵਿਖਾ ਦਿੰਦਾ, ਮਾਰੀ ਜਾਂਦੀ ਐ ਐਵੇਂ
ਹਾਂ।
ਦਿਖਾਓ ਸਬੂਤ ਫਿਰ, ਕਿੱਥੇ ਸਬੂਤ ਆ?
ਸਬੂਤ।
ਦਿਖਾਓ ਇਹਨਾਂ ਨੂੰ ਕਿੱਥੇ ਸਬੂਤ ਆ।
ਤੁਸੀਂ ਉਹਨਾਂ ਦੇ ਘਰੇ ਗਏ ਆ, ਪਰਿਵਾਰ ਵਾਲਿਆਂ ਦੇ ਘਰੇ ਗਏ ਆ ਜਿਹੜਾ ਤੁਹਾਡਾ ਭਰਾ ਬਣਿਆ?
ਨਹੀਂ ਜੀ, ਉਹਨਾਂ ਦੇ ਘਰੇ ਨਹੀਂ ਗਏਗੇ।
ਅੱਛਾ, ਉਹ ਹੀ ਬਾਹਰੋਂ ਬਾਹਰ ਹੀ ਭਰਾ ਬਣਿਆ ਹੋਇਆ ਹੈਗਾ।
ਉਹ ਨਹੀਂ। ਹਾਂਜੀ, ਕੀ ਹੋ ਗਿਆ? ਦੁਨੀਆ 'ਚ ਕੋਈ ਭਰਾ ਨਹੀਂ ਬਣ ਸਕਦਾ?
ਹਾਂ, ਉਹ ਇਹ ਕਹਿੰਦੇ ਵੀ ਉਹਨਾਂ ਦੇ ਘਰੇ ਵੀ ਨਹੀਂ ਗਏ, ਤੁਸੀਂ ਗਏ ਉਹਨਾਂ ਦੇ ਘਰੇ?
ਨਾ ਜੀ, ਮੈਂ ਵੀ ਨਹੀਂ ਗਿਆ।
ਵੇਖੋ ਘਰ ਵਾਲੀ ਕਹਿੰਦੀ ਆ ਵੀ ਘਰੇ ਨਹੀਂ ਗਏ ਮੈਂ ਹੁਣ ਆਪਦੇ ਭਰਾ ਦੇ ਜਿਹੜਾ ਊਂ ਭਰਾ ਬਣਾਇਆ ਹੋਇਆ, ਜਾਲੀ ਭਰਾ ਬਣਾਇਆ ਹੋਇਆ ਹੈਗਾ। ਸ਼- ਆਖਰਕਾਰ ਜਿਹੜਾ ਤੁਹਾਡਾ ਪਤੀ ਹੈ ਉਹਨੂੰ ਤੁਹਾਡੇ ਤੇ ਸ਼ੱਕ ਇਸ ਗੱਲਾਂ ਤੋਂ ਹੀ ਹੁੰਦਾਗਾ। ਤੁਸੀਂ ਉਹਨਾਂ ਦੇ ਘਰੇ ਨਹੀਂ ਗਏ ਹਨਾ? ਘਰੇ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਮਿਲੇ ਤਾਂ ਨਹੀਂ?
ਨਹੀਂ ਜੀ, ਨਹੀਂ ਮਿਲੇ।
ਉਹ ਵਿਆਹਿਆ ਵਰਿਆ ਹੈਗਾ?
ਨਹੀਂ, ਉਹ ਵਿਆਹਿਆ ਨਹੀਂ ਹੈਗਾ।
ਅੱਛਾ।
ਹਾਂਜੀ।
ਉਹਦੀ ਮਾਤਾ ਮ- ਪਿਓ ਮ- ਮਾਤਾ ਹੈਗੀ ਉਹਦੀ?
ਹਾਂਜੀ, ਹੈਗੇ ਆ।
ਅੱਛਾ, ਉਹ ਕੁਵਾਰਾ ਹੈਗਾ?
ਹਾਂਜੀ।
ਤੇ ਤੁਹਾਡਾ ਤੁਸੀਂ ਕਿਵੇਂ ਭਰਾ ਬਣਾ ਲਿਆ ਉਹਨੂੰ?
ਬਸ ਗਾਂਹ ਮੇਰੀ ਇੱਕ ਫਰੈਂਡ ਸੀਗੀ ਤੇ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਸੀਗਾ, ਉਹ ਮੈਨੂੰ ਭੈਣ ਭੈਣ ਕਰਦਾ ਹੁੰਦਾ ਸੀਗਾ।
ਹਾਂ। ਹਾਂ।
ਫਿਰ ਉਹ ਹੌਲੀ ਹੌਲੀ ਉਹਨਾਂ ਦੀ ਸਾਡੇ ਘਰੇ ਆਉਣੀ ਜਾਣੀ ਹੋ ਗਈ, ਤੇ ਇਹਦਾ ਮਤਲਬ ਇਸ ਗੱਲ ਦੇ ਵਿੱਚ ਮੈਂ ਗਲਤ ਹੋ ਗਈ?
ਅੱਛਾ। ਜੇ ਉਹਨੂੰ ਕਿਸੇ ਗੱਲ ਦਾ ਇਲਜ਼ਾਮ ਹੈ ਲਾ ਰਿਹਾ ਤੁਹਾਡੇ ਤੇ, ਜੇ ਕੋਈ ਸ਼ੱਕ ਹੈ ਤੇ ਤਾਂ ਹੀ ਉਹ ਤੁਹਾਡਾ ਘਰ ਜਿਹੜਾ ਅੱਜ ਵ- ਖਰਾਬ ਹੋ ਰਿਹਾ।
ਇਹ ਸਭ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਹੈਗੀਆਂ, ਠੀਕ ਆ ਨਾ।
ਨਹੀਂ, ਜੇ ਤੁਸੀਂ ਉਹਦੇ ਨਾਲ ਨਾਤਾ ਕੱਟ ਦੋਗੇ ਫਿਰ ਕੀ ਹੋ ਜਾਊਗਾ?
ਨਹੀਂ, ਇਹ ਗੱਲ ਨਹੀਂ ਹੁੰਦੀ ਹੈਗੀ। ਜੇ ਕੋਈ ਆਪਣੇ ਵਰਤਦਾ ਬੰਦਾ, ਉਹ ਗਲਤ ਨਹੀਂ ਹੁੰਦਾ ਹੈਗਾ। ਇਹ ਤਾਂ ਇਹਨਾਂ ਦੀ ਆਦਤ ਬਣ ਗਈ ਹੈ ਸ਼ੱਕ ਕਰਨ ਦੀ।
ਬਾਈ ਜੀ, ਜਦੋਂ ਤੁਹਾਡੇ ਉਹ ਘਰੇ ਆਉਣ ਲੱਗਿਆ ਇਹਦਾ ਭਰਾ, ਠੀਕ ਹੈ, ਉਦੋਂ ਤੋਂ ਤੁਸੀਂ ਦਾਰੂ ਪੀਣ ਲੱਗੇ ਆ?
ਹਾਂਜੀ, ਉਦੋਂ ਦੇ ਮੈਨੂੰ ਤਾਂ ਪੁੱਛਦੀ ਨਹੀਂ ਇਹ।
ਹਾਂ।
ਤੇ ਉਦੋਂ ਜਦੋਂ ਜਿੱਦੇ ਆਉਂਦਾ ਉਹ ਮਗਰ ਮੋਟਰਸਾਈਕਲ ਤੇ ਬਹਿ ਜਾਂਦੀ ਛਾਲ ਮਾਰ ਕੇ।
ਹਾਂ। ਅੱਛਾ।
ਤੇ ਉਹ ਉਦੋਂ ਤਾਂ ਜਾਂਦੀ ਹੈ ਭੱਜੀ ਵਹਿੰਦੇ, ਤਿਆਰ ਹੋ ਜਾਂਦੀ ਹੈ।
ਹਾਂ।
ਫਿਰ ਮੈਂ ਤਾਂ ਦਾਰੂ ਹੀ ਪੀਣਾ ਜੀ, ਹੋਰ ਕੀ ਕਰਾਂ।
ਫਿਰ ਪੁੱਛੋ ਇਹਨਾਂ ਨੂੰ ਕਿੱਥੇ ਜਾਂਦੀ ਆ ਮੈਂ, ਪਿੱਛਾ ਕੀਤਾ ਇਹਨਾਂ ਨੇ ਮੇਰਾ, ਮੈਂ ਕਿੱਥੇ ਜਾਨੀ ਆ, ਕੀ ਕਰਦੀ ਆ।
ਜੇ ਕੋਈ ਸਬੂਤ ਹੋਊਗਾ ਤਾਂ ਹੀ ਕਰਕੇ ਉਹ ਕਹਿੰਦਾਗਾ।
ਫਿਰ ਪੁੱਛੋ ਇਹਨਾਂ ਨੂੰ, ਸਬੂਤ ਦਿਓ।
ਉਹ ਵਿਚਾਰੇ ਤੋਂ ਬੋਲਿਆ ਨਹੀਂ ਜਾਂਦਾਗਾ।
ਸਭ ਝੂਠ ਆ ਇਹ, ਬੋਲਿਆ ਕਿਉਂ ਨਹੀਂ ਜਾਂਦਾ ਹੈਗਾ? ਘਰੇ ਕਲੇਸ਼ ਪਾਉਣ ਨੂੰ, ਲੜਾਈ ਕਰਨ ਨੂੰ, ਦਾਰੂ ਪੀਣ ਨੂੰ ਸਾਰਾ ਕੁਝ ਹੈਗਾ। ਉਦੋਂ ਉਦੋਂ ਪੁੱਛੋ।
ਵੇਖੋ, ਜਿਹੜਾ ਪਰਿਵਾਰ ਪਤੀ ਉਹਦੇ ਤੇ ਇਲਜ਼ਾਮ ਲਾ ਰਿਹਾ ਹੈਗਾ ਵੀ ਉਹ ਭਰਾ ਦੇ ਨਾਲ ਮੋਟਰਸਾਈਕਲ ਤੇ ਜਾ ਵੜਦੀ ਹੈ, ਠੀਕ ਹੈ, ਵੀ ਉਹ ਕਹਿੰਦੀ ਵੀ ਬੇਬੁਨਿਆਦ ਮੇਰੇ ਤੇ ਇਲਜ਼ਾਮ ਲਾ ਰਿਹਾ ਹੈਗਾ। ਕੋਈ ਸਬੂਤ ਹੋਵੇ ਜਿਹਦੇ ਕਾਰਨ ਕਰਕੇ ਤੁਸੀਂ ਇਹਦੇ ਤੇ ਇਲਜ਼ਾਮ ਲਾਉਂਦੇ ਹੋ।
ਹਾਂਜੀ, ਹੈਗਾ ਜੀ।
ਕੀ ਸਬੂਤ ਆ ਤੁਹਾਡੇ ਕੋਲ?
ਸਬੂਤ ਆ, ਮੋਬਾਈਲ ਤੋਂ ਵਿਖਾਉਣਾ ਤੁਹਾਨੂੰ।
ਅੱਛਾ, ਵੇਖੋ ਬਾਈ ਜੀ ਕਹਿੰਦੇ ਮੇਰੇ ਕੋਲੇ ਸਬੂਤ ਵੀ ਹੈਗਾ, ਮੋਬਾਈਲ ਦੇ ਵਿੱਚ ਫੋਟੋਆਂ ਵਗੈਰਾ ਤੁਹਾਡੀਆਂ ਹੈਗੀਆਂ, ਉਹ ਕਹਿੰਦਾ ਹੈਗਾ।
ਕੋਈ ਫੋਟੋਆਂ ਨਹੀਂ ਹੈਗੀਆਂ।
ਇੱਕ ਮਿੰਟ ਮੈਨੂੰ ਦੇਖਣ ਤੋਂ ਤਾਂ ਸਹੀ। ਇੱਕ ਵੇਖੋ, ਸਬੂਤ ਵੇਖਦੇ ਆ।
ਆਹ ਵੇਖੋ ਹੁਣ, ਭਰਾ ਐਂ ਪੈਂਦੇ ਹੁੰਦੇ ਆ।
ਆਹ ਵੇਖੋ ਤੁਹਾਡੀਆਂ ਫੋਟੋਆਂ ਇਹਦੇ ਵਿੱਚ।
ਪਲਟੀਨੇ ਤੇ।
ਬਲਟੀਨੇ ਤੇ ਬੈਠਾ, ਤੁਸੀਂ ਨਹੀਂ ਬਲਟੀਨੇ ਤੇ ਬੈਠੇ?
ਇਹ ਕੁੱਤਿਆਂ ਤੂੰ ਕਿੱਥੋਂ ਖਿੱਚ ਲਈਆਂ ਫੋਟੋਆਂ?
ਅੱਛਾ, ਹੁਣ ਤੁਹਾਨੂੰ ਸਬੂਤ ਮਿਲ ਗਿਆ ਤਾਂ ਤੁਸੀਂ ਆਨੇ ਵੀ ਫੋਟੋਆਂ ਕਿੱਥੋਂ ਖਿੱਚ ਲਈਆਂ?
ਹਾਂਜੀ।
ਤੁਹਾਡੀਆਂ ਫੋਟੋਆਂ ਹੀ ਸਾਰੀਆਂ, ਵੇਖੋ।
ਨਹੀਂ ਨਹੀਂ, ਇਹ ਕੋਈ ਮੇਰੀਆਂ ਫੋਟੋ, ਹੁਣ ਤੇਰਾ ਫੋਨ ਵੀ ਨਹੀਂ ਮਿਲਣਾ, ਮੇਰਾ ਫੋਨ ਤੋੜ ਦੇਣਾ।
ਮੈਂ ਫੋਨ ਨਾ ਖੋਲ੍ਹਣਾ ਆਹ ਫੋਨ ਤੋਂ।
ਵੇਖੋ, ਫੋਨ ਸੱਟਤਾ ਕੁੜੀ ਨੇ। ਵੇਖੋ, ਜਦੋਂ ਇਲਜ਼ਾਮ ਲੱਗ ਰਹੇ ਆ ਤੁਹਾਡੇ, ਸਬੂਤ ਤੁਹਾਡੇ ਹੈਗੇ ਆ, ਤੁਸੀਂ ਘਰ ਨੂੰ ਤਬਾਹ ਕਰਨ ਤੇ ਲਾਇਆ, ਖੁੰਝੇ ਲਾਤਾ।
ਇਹਨਾਂ ਨੇ ਲਾਇਆ ਵਾ, ਇਹਨਾਂ ਨੇ ਲਾਇਆ।
ਦਾਰੂ ਦਾਰੂ ਤੁਹਾਡੇ ਕਰਕੇ ਪੀਣ ਲੱਗੇਗਾ?
ਹਾਂ, ਮੇਰੇ ਕਰਕੇ ਨਹੀਂ ਪੀਣ ਲੱਗੇ, ਆਪਦੇ ਕਰਕੇ ਪੀਂਦੇ ਆ।
ਅੱਛਾ,
ਜੋ ਬਲੀਵ ਸ਼ੱਕ ਕਰਦੇ ਆ ਤੇ ਕਰੀ ਜਾਣ ਇਹ, ਮੈਂ ਮੈਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੀ।
ਤੁਹਾਡਾ ਸਕਾ ਭਰਾ ਵੀ ਹੈ ਨਹੀਂਗਾ, ਹੁਣ ਤੁਹਾਨੂੰ ਸ਼ਰਮਿੰਦਗੀ ਆਉਂਦੀ ਆ। ਵੇਖੋ, ਕੁੜੀ ਤੋਂ ਹੁਣ ਕੁਝ ਬੋਲਿਆ ਨਹੀਂ ਜਾ ਰਿਹਾ, ਉਹ ਬੰਦਾ ਬਿਲਕੁਲ ਸੱਚਾ ਗਾ। ਤੁਹਾਡੇ ਕੋਲ ਜਿਹੜੇ ਸਬੂਤ ਵੀ ਹੈਗੇ ਆ, ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਜੀ ਨਾ ਤਾਂ ਇਹਨੂੰ ਛੱਡ ਸਕਦਾ ਤੇ ਨਾ ਮੈਥੋਂ ਜਰਿਆ ਜਾਂਦਾ।
ਅੱਛਾ। ਅੱਛਾ,
ਮੈਂ ਤਾਂ ਫਿਰ ਸ਼ਰਾਬ ਹੀ ਪੀਣਾ ਜੀ।
ਛੱਡ। ਵੇਖੋ, ਉਹ ਕਹਿੰਦਾ ਵੀ ਮੈਂ ਤਾਂ ਨਾ ਤਾਂ ਛੱਡ ਸਕਦਾਗਾ, ਹਨਾ, ਦੋ ਜਵਾਕ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਇਸ ਚੀਜ਼ ਦੀ।
ਮੈਂ ਇੰਨਾ ਕੁਛ ਹੋਣ ਤੋਂ ਬਾਅਦ ਮੈਂ ਨਹੀਂ ਰਹਿਣਾ ਬਸ।
ਅੱਛਾ,
ਬਸ ਮੈਂ ਨਹੀਂ ਰਹਿਣਾ ਹੈਗਾ ਹੁਣ। ਇਹਨਾਂ ਦੇ ਦਿਮਾਗ ਦੇ ਵਿੱਚ ਗੰਦੀ ਭਰਿਆ ਹੈਗਾ ਵਾ, ਸ਼ਰਾਬ ਤੋਂ ਬਿਨਾਂ ਇਹਨਾਂ ਕੋਲੇ ਕੋਈ ਕੰਮ ਨਹੀਂ।
ਵੇਖੋ, ਕੁੜੀ ਦੇ ਸਿਰ ਤੇ ਇਲਜ਼ਾਮ ਲੱਗ ਰਹੇ ਆ, ਉਹ ਕਹਿੰਦੀ ਵੀ ਮੈਂ ਰਹਿਣਾ ਨਹੀਂਗਾ, ਹਨਾ। ਉਹ ਵਿਚਾਰਾ ਫਿਰ ਵੀ ਦਾਰੂ ਪੀ ਕੇ ਆਪਣੇ ਘਰ ਨੂੰ ਕਿਵੇਂ ਨਾ ਕਿਵੇਂ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਕੁੜੀ ਕਹਿੰਦੀ ਵੀ ਮੈਂ ਰਹਿਣਾ ਨਹੀਂਗਾ, ਤਾਂ ਹੀ ਤੁਸੀਂ ਕੋਈ ਆਪਦਾ ਪੱਖ ਇਹਨਾਂ ਦੇ ਘਰੇ ਕੋਈ ਗੱਲਬਾਤ ਨਹੀਂ ਕੀਤੀ?
ਮੈਂ ਕਰੀ ਆ ਜੀ, ਬਹੁਤ ਵਾਰੀ ਕਰੀ ਆ।
ਅੱਛਾ।
ਇਹਦੀ ਮਾਂ ਵੀ ਰਲੀ ਵੀ ਇਹਦੇ ਨਾਲ ਹੀ।
ਅੱਛਾ, ਉਹ ਕਹਿੰਦੇ ਤੁਹਾਡੀ ਮਾਂ ਵੀ ਰਲੀ ਵੀ ਹੈ।
ਕੋਈ ਮਾਂ ਨਹੀਂ ਰਲੀ ਹੈਗੀ ਵੀਰ ਜੀ, ਇਹ ਇਹਨਾਂ ਨੇ ਜੋ ਕੁਛ ਕਹਿਣਾ ਕਹਿ ਦੇਣ।
ਵੇਖੋ, ਕੁੜੀ ਤਾਂ ਬਿਲਕੁਲ ਇਲਜ਼ਾਮ ਲਾ ਰਹੀ ਹੈ ਵੀ ਕੋਈ ਮੇਰੀ ਮਾਂ ਨਹੀਂ ਰਲੀ ਵੀ ਗੀ, ਕੋਈ ਕੁਛ ਨਹੀਂ ਗੀ, ਠੀਕ ਹੈ, ਪਰ ਤੁਹਾਨੂੰ ਇਸ ਚੀਜ਼ ਦਾ ਅਫਸੋਸ ਹੈ?
ਮੇਰੇ ਮੇਰੇ ਮਾਂ ਪਿਓ ਹੈ ਨੀ ਗਾ ਜੀ।
ਅੱਛਾ।
ਤੇ ਇਹਦੇ ਮਾਂ ਪਿਓ ਹੈਗਾ।
ਅੱਛਾ, ਤੁਸੀਂ ਮਗਰੋਂ ਕੱਲੀ ਰਹਿ ਜਾਂਦੀ ਹੈ ਘਰੇ?
ਕੱਲ ਹੀ ਰਹਿ ਜਾਂਦੀ ਹੈ। ਕਈ ਵਾਰੀ ਤੇ ਇਹਦੀ ਮਾਂ ਵੀ ਆਉਂਦੀ ਹੈ ਇਹਦੇ ਕੋਲੇ।
ਅੱਛਾ।
ਹਾਂਜੀ, ਤੇ ਤਾਂ ਅਹ, ਬਸ ਮੈਂ ਤਾਂ ਮਜਬੂਰੀ ਨਾਲ ਪੀਂਦਾ ਜੀ, ਹੁਣ ਕੀ ਕਰਾਂ ਮੈਂ ਮੈਂ ਤਾਂ ਪੀਣੀ ਹੈ ਫਿਰ, ਹੋਰ ਕੀ ਕਰਾਂ।
ਬਿਲਕੁਲ ਬਾਈ ਸੱਚਾ ਗਾ, ਕਹਿੰਦਾ ਮਜਬੂਰੀ ਕਰਕੇ दारू ਪੀਣੀ ਪੈ ਰਹੀ ਹੈ। ਕੁਛ ਵੇਖੋ ਫੋਨਾਂ ਨੇ ਪੱਟ ਤੇ, ਕੁਛ ਜਿਹੜੀਆਂ ਸਹੇਲੀਆਂ ਬਣਦੀਆਂ ਗੀਆਂ, ਕੁਛ ਜਾਲੀ ਭਰਾ ਬਣਦੇ ਆ, ਘਰੇ ਕਹਿ ਦਿੰਦੀਆਂ ਵੀ ਅਸੀਂ ਇਹ ਸਾਡਾ ਭਰਾ ਗਾ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਪਰਿਵਾਰਾਂ ਦੇ ਵਿੱਚ ਦਫਾੜ ਪੈਦਾ ਹੋ ਰਹੇ ਆ। ਅਕਸਰ ਦੋ ਬੇਟਿਆਂ ਦੀ ਮਾਂ, ਠੀਕ ਹੈ, ਦੋ ਬੱਚੇ ਆ ਉਹਨਾਂ ਦੇ, ਦੋ ਮੁੰਡੇ ਆ, ਠੀਕ ਹੈ, ਤੇ ਉਹ ਘਰੋਂ ਜਿਹੜੀ ਉਹ ਜਾ ਵੜਦੀ ਹੈ ਬਿਨਾਂ ਦੱਸਿਆਂ ਕਿਤੇ ਜਾ ਕੇ ਹੋਟਲਾਂ ਦੇ ਵਿੱਚ ਹੋਟਲਾਂ ਦੇ ਵਿੱਚ ਜਾ ਕੇ ਜਿਹੜੀਆਂ ਉਹ ਰਾਤਾਂ ਗੁਜ਼ਾਰਦੀ ਆ। ਉਹ ਜਿਹੜਾ ਪਰਿਵਾਰ ਆ, ਉਹ ਜਿਹੜਾ ਉਹਦਾ ਪਤੀ ਆ, ਉਹ ਇਸੇ ਕਾਰਨ ਕਰਕੇ ਉਹ दारू ਪੀਣ ਦੇ ਸ਼ਿਕਾਰ ਹੋ ਗਿਆ। ਉਹ ਅਕਸਰ ਉਹਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੋਣੀ ਹੈ। ਤੁਹਾਨੂੰ ਵੀ ਇੱਕ ਮੈਸੇਜ ਦਿੱਤਾ ਗਾ ਰਮਨ ਸੋਢੀ ਨਾਲ, ਇਸੇ ਤਰ੍ਹਾਂ ਬਣੇ ਰਹੋ।